ਇੰਪਰੂਵਮੈਂਟ ਟਰੱਸਟ ਦੇ ਕੱਚੇ ਸਫ਼ਾਈ ਸੇਵਕਾਂ ਦੀ ਭੁੱਖ ਹੜਤਾਲ 5 ਦਿਨਾਂ ਤੋਂ ਜਾਰੀ, ਜਿਸ ਦੇ ਚਲਦੇ ਵੱਖ-ਵੱਖ ਜਥੇਬੰਦੀਆਂ ਨੇ ਧਰਨੇ ਵਿੱਚ ਕੀਤੀ ਸ਼ਮੂਲੀਅਤ ਅਤੇ ਮੁਲਾਜ਼ਮਾਂ ਨੂੰ ਦਿੱਤਾ ਆਪਣਾ ਸਮਰਥਨ ਅਤੇ ਰਾਵਣ ਸੈਨਾ ਦੇ ਪ੍ਰਮੁੱਖ ਦੀਪ ਦਸ਼ਾਨੰਦ ਤੇ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਦੇ ਸੀਨੀਅਰ ਆਗੂ ਅਤੇ ਬਾਬਾ ਹੈਪੀ ਜੀ ਵਿਸ਼ੇਸ਼ ਤੌਰ ਤੇ ਉਪਸਥਿਤ ਸਨ। ਕੱਚੇ ਸਫਾਈ ਸੇਵਕਾਂ ਅਤੇ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਇਸ ਸਮੇਂ ਪੰਜਾਬ ਸਰਕਾਰ ਲਗਾਤਾਰ ਸਫਾਈ ਸੇਵਕਾਂ ਅਤੇ ਐਸਸੀ ਸਮਾਜ ਨਾਲ ਧੱਕਾਸ਼ਾਹੀ ਕਰ ਰਹੀ ਹੈ, ਜਿਸ ਦਾ ਖਮਿਆਜਾ ਆਉਣ ਵਾਲੇ 2027 ਦੀਆਂ ਚੋਣਾਂ ਸਮੇਂ ਸਰਕਾਰ ਨੂੰ ਭੁਗਤਣਾ ਪਵੇਗਾ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਵਿਰੋਧੀ ਭਗਵੰਤ ਮਾਨ ਸਰਕਾਰ ਹਾਏ ਹਾਏ, ਮਾਨ ਸਰਕਾਰ ਹਾਏ ਹਾਏ।
ਜੋ ਬੋਲੇ ਸੋ ਨਿਰਭੈ।
टकराएगा, चूर चूर हो जाएगा। हमसे जो टकराएगा, चूर चूर हो।
ਅੰਮ੍ਰਿਤ ਅੱਗੇ ਆ ਯਾਰ।
ਜਾਵੇ ਸੋ ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਭਗਵੰਤ ਮਾਨ ਸਰਕਾਰ ਹਾਏ ਹਾਏ, ਮਾਨ ਸਰਕਾਰ ਹਾਏ ਹਾਏ।
ਜੋ ਬੋਲੇ ਸੋ ਨਿਰਭੈ।
ਠੇਕੇਦਾਰੀ ਸਿਸਟਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਹਾਂਜੀ, ਉਹ ਤੇ ਆਪਾਂ 2 ਦਿਨ ਤੋਂ ਜਾਣਗੇ ਸੀ, ਜੱਤੀ ਆ ਕੇ ਚੰਡੀਗੜ੍ਹ ਤੋਂ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ।
ਸੋ ਮੇਰਾ ਨਾਮ ਦੀਪ ਦਸ਼ਾਨੰਦ, ਰਾਵਣ ਸੈਨਾ ਮਿਸ਼ਨ ਅੰਬੇਡਕਰ ਤੋਂ ਰਾਸ਼ਟਰੀ ਅਧਿਅਕਸ਼ ਔਰ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਤੋਂ ਪੰਜਾਬ ਵਾਈਸ ਚੇਅਰਮੈਨ, ਔਰ ਮੇਰੇ ਨਾਲ ਮੇਰੇ ਵੀਰ ਸੰਦੀਪ ਬਾਲੀ ਜੀ ਔਰ ਰਾਜੀਵ ਖੰਨਾ ਜੀ ਜੋ ਪਹੁੰਚੇ ਅੱਜ ਇਸ ਧਰਨੇ ਦੇ ਵਿੱਚ। ਔਰ ਜੋ ਇਹ ਧਰਨਾ ਚੱਲ ਰਿਹਾ, ਜਿਹਦੀ ਕਮਾਂਡ ਤਕਰੀਬਨ ਤੌਰ ਤੇ ਸਾਰੇ ਸਾਂਝੇ ਤੌਰ ਤੇ ਕਰ ਰਹੇ, ਔਰ ਮੇਰੇ ਵੱਡੇ ਵੀਰ ਬੜੇ ਸਤਿਕਾਰਯੋਗ ਨਿਤਿਸ਼ ਭੀਮ ਜੀ, ਜਿਹੜੀ ਇੰਪਰੂਵਮੈਂਟ ਟਰੱਸਟ ਵਿੱਚ ਜਿਹੜੇ ਕੱਚੇ ਸਫਾਈ ਕਰਮਚਾਰੀ ਲੱਗੇ ਹੋਏ ਆ, ਉਹਨਾਂ ਨੂੰ ਪੱਕਾ ਕਰਾਉਣ ਦੀ ਮੰਗ ਜਿਹੜੀ ਆ ਲਗਾਤਾਰ ਪਿਛਲੇ 5 ਦਿਨ ਤੋਂ ਭੁੱਖ ਹੜਤਾਲ ਜਾਰੀ ਆ। ਜਿਹੜੀ ਆ ਦਿਨ ਰਾਤ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ। ਪਿੱਛੇ ਭੈਣਾਂ ਬੈਠੀਆਂ, ਬੀਬੀਆਂ ਬੈਠੀਆਂ, ਵੀਰ ਬੈਠੇ ਆ ਔਰ ਬਜ਼ੁਰਗ ਵੀ ਬੈਠੇ ਆ। ਔਰ ਜਿਹੜੀ ਇਹ ਲਗਾਤਾਰ 5 ਦਿਨਾਂ ਤੋਂ ਮੰਗ ਚੱਲ ਰਹੀ ਆ, ਔਰ ਅਸੀਂ ਇਹ ਕਹਿਣਾ ਚਾਹਾਂਗੇ, ਅੱਜ ਇਸ ਧਰਨੇ ਵਿੱਚ ਸ਼ਾਮਲ ਹੋਏ ਆ ਅਸੀਂ ਆ ਕੇ, ਕਿਉਂਕਿ ਮਜ਼ਦੂਰਾਂ ਦੀ ਗੱਲ ਔਰ ਸਫਾਈ ਕਰਮਚਾਰੀਆਂ ਦੀ ਗੱਲ, ਕੱਚੇ ਮੁਲਾਜ਼ਮਾਂ ਦੀ ਗੱਲ ਅਕਸਰ ਕਰਦੇ ਰਹਿੰਦੇ ਆ। ਔਰ ਸਰਕਾਰ ਨੂੰ ਔਰ ਇੱਥੋਂ ਦੇ ਲੋਕਲ ਬੋਡੀ ਮੰਤਰੀ ਨੂੰ ਇੱਕ ਸੰਦੇਸ਼ ਦੇਣਾ ਚਾਹਾਂਗੇ ਕਿ ਇਹ ਜਿਹੜਾ ਧਰਨਾ ਇਹ ਸ਼ਾਂਤਮਈ ਢੰਗ ਨਾਲ ਚੱਲ ਰਿਹਾ, ਲੇਕਿਨ ਜੇ ਇਹ ਵੱਡੇ ਲੈਵਲ ਤੇ ਧਰਨਾ ਜਦੋਂ ਲੱਗਾ ਔਰ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਵਿੱਚ ਔਰ ਜਾਂ ਪੂਰੇ ਅੰਮ੍ਰਿਤਸਰ ਵਿੱਚ ਸੜਕਾਂ ਤੇ ਜਦੋਂ ਜਾਮ ਲੱਗੇ, ਤੇ ਉਦੋਂ ਸ਼ਾਇਦ ਇੱਥੋਂ ਦਾ ਲੋਕਲ ਬੋਡੀ ਮੰਤਰੀ ਜਿਹੜਾ ਜਾਗੂਗਾ। ਔਰ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਕੱਚੇ ਕਰਮਚਾਰੀ ਆ ਇੱਥੋਂ ਇੰਪਰੂਵਮੈਂਟ ਟਰੱਸਟ ਦੇ, ਜਦੋਂ ਦੇ ਵਿੱਚ ਜਾਂ ਪੂਰੇ ਦੇਸ਼ ਵਿੱਚ ਔਰ ਜਾਂ ਪੂਰੇ ਅੰਮ੍ਰਿਤਸਰ ਵਿੱਚ ਸੜਕਾਂ ਤੇ ਜਦੋਂ ਜਾਮ ਲੱਗੇ, ਤੇ ਉਦੋਂ ਸ਼ਾਇਦ ਇੱਥੋਂ ਦਾ ਲੋਕਲ ਬੋਡੀ ਮੰਤਰੀ ਜਿਹੜਾ ਜਾਗੂਗਾ। ਔਰ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਕੱਚੇ ਕਰਮਚਾਰੀ ਆ ਇੱਥੋਂ ਇੰਪਰੂਵਮੈਂਟ ਟਰੱਸਟ ਦੇ, ਜਦੋਂ ਤੱਕ ਉਹਨਾਂ ਨੂੰ ਪੱਕਾ ਨਹੀਂ ਵੀ ਕੀਤਾ ਜਾਂਦਾ, ਉਹਨਾਂ ਦੀ ਜਿਹੜੀ ਆ ਪੇ ਪੱਕੇ ਮੁਲਾਜ਼ਮਾਂ ਦੇ ਬਰਾਬਰ ਹੋਣੀ ਚਾਹੀਦੀ ਆ, ਕਿਉਂਕਿ ਜਿੱਥੇ ਪੱਕਾ ਮੁਲਾਜ਼ਮ ਕੰਮ ਕਰ ਰਿਹਾ, ਉੱਥੇ ਕੱਚਾ ਮੁਲਾਜ਼ਮ ਵੀ ਜਿਹੜਾ ਦਿਨ ਰਾਤ ਮਿਹਨਤ ਕਰਕੇ ਇੱਥੇ ਸਫਾਈ ਦਾ ਕੰਮ ਕਰ ਰਿਹਾ ਜਾਂ ਜੋ ਵੀ ਕੰਮ ਕਰ ਰਿਹਾ, ਉਹਨਾਂ ਦੇ ਘਰ ਦਾ ਗੁਜ਼ਾਰਾ ਜਿਹੜਾ 8-10 ਹਜ਼ਾਰ ਤੇ 7,000 ਤੇ 6,000 ਚ ਨਹੀਂ ਹੋ ਸਕਦਾ, ਤੁਸੀਂ ਜਾਣਦੇ ਹੋ। ਇਸ ਕਰਕੇ ਇੱਥੇ ਧਰਨੇ ਵਿੱਚ ਅੱਜ ਸ਼ਾਮਲ ਹੋਏ ਸੀ, ਪਹੁੰਚੇ ਹਾਂ ਔਰ ਸੰਦੇਸ਼ ਦੇਣਾ ਚਾਹਾਂਗੇ ਜਿਹੜੀ ਆ ਮੌਜੂਦਾ ਸਰਕਾਰ ਨੂੰ ਵੀ ਕਿ ਇੱਕ ਪਾਸੇ ਤਰਨ ਤਾਰਨ ਦੇ ਵਿੱਚ ਜਿਹੜਾ ਜਿਮਨੀ ਚੋਣ ਚੱਲ ਰਹੀ ਆ ਔਰ ਦੂਸਰੇ ਪਾਸੇ ਧਰਨੇ ਲੱਗ ਰਹੇ ਆ, ਔਰ ਕਿੱਦਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਅਸੀਂ ਮਜ਼ਦੂਰਾਂ ਦੀ ਗੱਲ ਕਰ ਰਹੇ ਹਾਂ? ਕਿੱਦਾਂ ਸਰਕਾਰ ਕਹਿੰਦੀ ਅਸੀਂ ਕੱਚੇ ਮੁਲਾਜ਼ਮਾਂ ਦੀ ਗੱਲ ਕਰ ਰਹੇ ਹਾਂ? ਇਹ ਬਿਲਕੁਲ ਵੀ ਨਹੀਂ ਆ। ਔਰ ਜਿਮਨੀ ਚੋਣ ਜਿਹੜਾ ਤਰਨਤਾਰਨ ਚੱਲ ਰਿਹਾ, ਉਸ ਦਾ ਵੀ ਬਾਈਕਾਟ ਕਰਦੇ ਆ ਕਿ ਜਦੋਂ ਤੱਕ ਇਹ ਜਿਹੜੇ ਕੱਚੇ ਮੁਲਾਜ਼ਮ ਆ ਇੰਪਰੂਵਮੈਂਟ ਟਰੱਸਟ ਦੇ ਜਾਂ ਪੂਰੇ ਪੰਜਾਬ ਦੇ ਹੀ, ਇਹ ਪੱਕੇ ਕੀਤੇ ਜਾਣ, ਇਹਨਾਂ ਦੀ ਜਿਹੜੀਆਂ ਤਨਖਾਹਾਂ 'ਚ ਵਾਧੇ ਕੀਤੇ ਜਾਣ। ਸੋ ਇੰਨੀਆਂ ਹੀ ਬੇਨਤੀਆਂ ਕਰੂੰਗਾ। ਅੱਜ ਮੇਰੇ ਨਾਲ ਸੰਦੀਪ ਬਾਲੀ ਜੀ ਪਹੁੰਚੇ ਨਾਭੇ ਤੋਂ ਔਰ ਰਾਜੀਵ ਖੰਨਾ ਜੀ ਪਹੁੰਚੇ ਆ।
ਸਰ, ਕੀ ਕਾਰਨ ਮੰਨਦੇ ਹੋ ਕਿ ਜਿਹੜਾ ਸਰਕਾਰ ਨੇ ਵੱਡੇ ਵੱਡੇ ਦਾਅਵੇ ਵੀ ਕੀਤੇ ਸੀ ਆਉਣ ਤੋਂ ਪਹਿਲਾਂ ਵੀ ਅਸੀਂ ਕਿਸ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਕੀਤਾ ਜਾਏਗਾ, ਕਰਨ ਦੇਵਾਂਗੇ, ਜੇ ਜਨਤਾ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਚਾਹੇ ਕੋਈ ਵੀ ਮਤਲਬ ਵੀ ਵਰਗ ਤੋਂ ਹੋਵੇ ਜਾਂ ਕਿਸੇ ਵੀ ਮਹਿਕਮੇ ਤੋਂ ਹੋਵੇ, ਤੇ ਕੀ ਕਾਰਨ ਮੰਨਦੇ ਖਾਸ ਕਰਕੇ ਸਫਾਈ ਸੇਵਕਾਂ ਨੂੰ ਹੀ ਮਤਲਬ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਖਾਸ ਕਰਕੇ ਜੀ ਕਾਰਨ ਇਹ ਬਣਦਾ ਕਿ ਸਭ ਤੋਂ ਵੱਡਾ ਸਰਕਾਰ ਨੇ ਜਿਹੜੇ ਵਾਅਦੇ ਤਾਂ ਕੀਤੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ, ਲੇਕਿਨ ਕੋਈ ਪੱਕੇ ਨਹੀਂ ਕੀਤੇ ਗਏ। ਔਰ ਇਹ ਸਿਰਫ ਜਿਹੜੇ ਵਾਅਦੇ ਆ ਨਾ, ਸਿਰਫ ਇਹ ਸਿਰਫ ਕਾਗਜ਼ਾਂ ਤੱਕ ਜਾਂ ਬੋਲਾਂ ਤੱਕ ਸੀਮਤ ਰਹਿ ਜਾਂਦੇ ਆ। ਔਰ ਜੇ ਤੁਸੀਂ ਆਪਣੇ ਹੱਕ ਅਧਿਕਾਰ ਲੈਣੇ ਆ, ਮੈਂ ਤਾਂ ਅਕਸਰ ਗੱਲ ਕਰਦਾ ਹੁੰਨਾ ਵੀ ਸਭ ਤੋਂ ਵੱਡੀ ਤਾਕਤ ਆ ਵੋਟ ਦੀ ਤਾਕਤ। ਅੱਜ ਜਿਮਨੀ ਚੋਣ ਤਰਨ ਤਾਰਨ 'ਚ ਚੱਲ ਰਿਹਾ, ਉਹਦਾ ਪਹਿਲਾਂ ਤਾਂ ਬਾਈਕਾਟ ਕਰੋ ਤਾਂ ਕਿ ਇਹ ਜਿਹੜੀ ਸੁੱਤੀ ਹੋਈ ਸਰਕਾਰ ਆ, ਇਹਦੀ ਅੱਖਾਂ ਖੁੱਲ੍ਹ ਜਾਣ ਤੇ ਇਹਨਾਂ ਨੂੰ ਪਤਾ ਲੱਗ ਜੇ ਕਿ ਇੱਥੋਂ ਦੀ ਜਿਹੜੀ ਗੂੰਜ ਆ ਉਹ ਤਰਨ ਤਾਰਨ ਤੱਕ ਪੈ ਜੇ, ਤੇ ਸ਼ਾਇਦ ਜਿਹੜਾ ਇਹਨਾਂ ਦੇ ਜਿਹੜੇ ਧਰਨਾ ਚੱਲ ਰਿਹਾ, ਜਿਹੜੇ ਧਰਨਾ ਕਰੀ ਬੈਠੇ ਆ ਸਾਡੇ ਭਰਾ ਵੀਰ, ਸਾਡੇ ਵੱਡੇ ਬਜ਼ੁਰਗ, ਉਹਨਾਂ ਦੀ ਗੱਲ ਸੁਣੀ ਜਾ ਸਕਦੀ ਆ।
ਜਿਹੜੇ ਤਰਨਤਾਰਨ ਦੀ ਤੁਸੀਂ ਗੱਲ ਕੀਤੀ ਜਿਮਨੀ ਚੋਣ, ਜਿਹੜੇ ਤੁਹਾਡੇ ਉੱਥੇ ਆਪਣੇ ਐਸਸੀ ਸਮਾਜ ਦੇ ਜਾਂ ਆਪਣੇ ਸਫਾਈ ਕਰਮਚਾਰੀ, ਕੀ ਤੁਸੀਂ ਉਹਨਾਂ ਨੂੰ ਵੀ ਇਹ ਮੈਸੇਜ ਪਹੁੰਚਾਓਗੇ?
ਬਿਲਕੁਲ ਜੀ, ਇਹ ਸਭ ਪੂਰੇ ਪੰਜਾਬ ਨੂੰ ਮੈਸੇਜ ਪਹੁੰਚਾ ਰਹੇ ਹਾਂ ਅਸੀਂ। ਪੰਜਾਬ ਨੂੰ ਛੱਡ ਕੇ ਪੂਰੇ ਦੇਸ਼ 'ਚ ਮੈਸੇਜ ਪਹੁੰਚਾ ਰਹੇ ਹਾਂ ਵੀ ਜਿਹੜੇ ਕੱਚੇ ਕਰਮਚਾਰੀ ਆ, ਉਹਨਾਂ ਦੀ ਗੱਲ ਜਿਹੜੀ ਆ ਕੋਈ ਵੀ ਸਰਕਾਰ ਨਹੀਂ ਸੁਣਦੀ, ਭਾਵੇਂ ਉਹ ਕੇਂਦਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ, ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਨਹੀਂ ਸੁਣਦੀ ਆ। ਇਸ ਕਰਕੇ ਤੁਹਾਨੂੰ ਆਪਣੇ ਡੰਡੇ ਦੇ ਜ਼ੋਰ ਤੇ ਆਪਣੇ ਅਧਿਕਾਰ ਲੈਣੇ ਪੈਣੇ ਆ। ਸੜਕਾਂ ਜਾਮ ਕਰਕੇ, ਧਰਨੇ ਲਾ ਕੇ ਸੰਘਰਸ਼ ਕਰਨਾ ਪੈਣਾ, ਤਾਂ ਹੀ ਜਿਹੜੇ ਆ ਤੁਹਾਨੂੰ ਹੱਕ ਅਧਿਕਾਰ ਮਿਲ ਸਕਦੇ ਆ।
ਮੈਂ ਰਣਜੀਤ ਕੁਮਾਰ, ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਦਾ ਵਾਈਸ ਪ੍ਰਭਾਰੀ ਪੰਜਾਬ।
ਅੱਜ ਜੋ ਸਾਨੂੰ ਪਤਾ ਲੱਗਿਆ ਸੀ ਅੰਮ੍ਰਿਤਸਰ ਦੇ ਵਿੱਚ ਜੋ ਕੱਚੇ ਸਫਾਈ ਕਰਮਚਾਰੀ ਨੇ ਇੰਪਰੂਵਮੈਂਟ ਟਰੱਸਟ ਦੇ ਵਿੱਚ, ਤੇ ਉੱਥੇ ਪਿਛਲੇ 5 ਦਿਨਾਂ ਤੋਂ ਇਹ ਆਪਣੇ ਭੁੱਖ ਹੜਤਾਲ ਤੇ ਬੈਠੇ ਨੇ, ਧਰਨੇ ਤੇ ਬੈਠੇ ਨੇ। ਪ੍ਰਸ਼ਾਸਨ ਤੇ ਪ੍ਰਸ਼ਾਸਨ ਇਹਨਾਂ ਦੀ ਗੱਲ ਨਹੀਂ ਸੁਣ ਰਿਹਾ। ਜੋ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਦਾ ਇੱਕੋ ਇੱਕ ਮਿਸ਼ਨ ਹੈ ਵੀ ਸਾਰੇ ਜਿੰਨੇ ਵੀ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕਾ ਕਰਾ ਕੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਅਸੀਂ ਲੈ ਕੇ ਦੇਣਾ ਹੈ। ਇਸ ਲਈ ਅੱਜ ਉਸ ਤਹਿਤ ਅਸੀਂ ਕੜੀ ਵਜੋਂ ਅੱਜ ਅੰਮ੍ਰਿਤਸਰ ਦੇ ਵਿੱਚ ਆਏ ਹਾਂ ਤੇ ਨਿਤੀਸ਼ ਭੀਮ ਜੀ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਉਰੇ ਬੁਲਾਇਆ ਤੇ ਇਹਨਾਂ ਦੀ ਆਵਾਜ਼ ਸਾਡੇ ਤੱਕ ਆਈ, ਤੇ ਅਸੀਂ ਇਹ ਗੱਲ ਉਰੇ ਦੇ ਸੀਐਮ ਤੱਕ ਲੈ ਕੇ ਜਾਵਾਂਗੇ, ਲੋਕਲ ਬਾਡੀ ਮੰਤਰੀ ਤੱਕ ਵੀ ਲੈ ਕੇ ਜਾਵਾਂਗੇ ਤੇ ਹੋ ਸਕਦਾ ਤਾਂ ਅਸੀਂ ਪ੍ਰਧਾਨ ਮੰਤਰੀ ਤੱਕ ਵੀ ਲੈ ਕੇ ਜਾਵਾਂਗੇ।
ਇਹ ਜੀ ਮਜ਼ਦੂਰ ਵਿਚਾਰੇ ਆਪਣੇ ਚਲੋ ਮਿਹਨਤ ਕਰਨ ਵਾਲੇ ਸ਼ਹਿਰ ਦੇ ਵਿੱਚ ਬਹੁਤ ਸਫਾਈ ਕਰਦੇ ਨੇ। ਇਹਨਾਂ ਨੇ ਇੰਨੀ ਕੁ ਮਿਹਨਤ ਕੀਤੀ ਆ ਕਿ ਅੱਜ ਇਹ ਦਫ਼ਤਰ ਵਾਲੇ ਅੱਜ ਉਹਨਾਂ ਨੂੰ ਕੱਢਣ ਨੂੰ ਫਿਰਦੇ ਆ। ਇਹਨਾਂ ਨੂੰ ਪੱਕਿਆਂ ਕਰਨਾ ਚਾਹੀਦਾ ਜਿਸ ਤਰ੍ਹਾਂ ਦੇ ਸੇਵਾ ਕਰਨ ਦੇ ਆ। ਇਹ ਸਾਰੇ ਆਪਾਂ ਐਸਸੀ ਭਰਾ ਆ, ਹਨਾ ਜੀ। ਇਹ ਐਸਸੀ ਜਿਹੜੇ ਹੁੰਦੇ ਆ, ਬੜੀ ਤਾਕਤਵਰ ਹੁੰਦੀ ਆ ਕੌਮ, ਤੇ ਬਾਕੀ ਆਪਾਂ ਹਿੰਮਤ ਨਹੀਂ ਹਾਰਦੇ, ਆਪਾਂ ਹਮੇਸ਼ਾ ਡਟੇ ਇਹਨਾਂ ਨਾਲ ਤੇ ਡਟੇ ਰਵਾਂਗੇ ਜੀ। ਇਹ ਸਾਡਾ ਪ੍ਰਣ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਤਨਖਾਹ ਸੈੱਟ, ਇਹਨਾਂ ਨੂੰ ਪੱਕਿਆਂ ਕੀਤਾ ਜਾਵੇ, ਕਿਉਂਕਿ ਸਾਰੇ ਸ਼ਹਿਰ ਦੀ ਸਫਾਈ ਇਹ ਕਰਦੇ ਨੇ ਤੇ ਇਹਨਾਂ ਨੂੰ ਪੱਕਿਆਂ ਕਰਨਾ ਚਾਹੀਦਾ। ਇਹ ਸਰਕਾਰ ਨੇ ਜਦੋਂ ਦੀ ਆਈ ਆ, ਇਹ ਕਹਿੰਦੀ ਨੌਕਰੀਆਂ ਦੇਵਾਂਗੇ, ਇਹਦੇ ਨੌਕਰੀਆਂ ਦੇ ਵਿਚਾਰੇ ਜਿਹੜੇ ਲੱਗੇ ਆ ਉਹਨਾਂ ਨੂੰ ਵੀ ਢਾਈ ਜਾਂਦੇ ਆ। ਤੇ ਇਸ ਕਰਕੇ ਸਰਕਾਰ ਨੂੰ ਇਹੋ ਹੀ ਮੇਰੀ ਬੇਨਤੀ ਆ ਵੀ ਇਹਨਾਂ ਨੂੰ ਪੱਕਿਆਂ ਕਰੋ, ਜਿਹੜੇ ਸਫਾਈ ਵਾਲੇ ਵਿਚਾਰੇ ਕਰਮਚਾਰੀ ਆ ਸਾਰੇ ਹੀ, ਇਹਨਾਂ ਨੂੰ ਪੱਕਿਆਂ ਕਰੋ ਤੇ ਆਪਣੀ ਰੋਟੀ ਤੇ ਲੱਗਣ ਆਪਣੇ।